ਸਤਿ ਸ਼੍ਰੀ ਅਕਾਲ ਜੀ। ਮੰਮੀ, ਅੱਜ ਸ਼ਨੀਵਾਰ ਆ, ਤਾਂ ਮੈਂ ਤੇਰੇ ਜਵਾਈ ਤੇ ਬੱਚਿਆਂ ਨੂੰ ਲੈ ਕੇ ਤੁਹਾਡੇ ਕੋਲ ਆ ਰਹੀ ਹਾਂ। ਭਾਬੀ ਨੂੰ ਕਹਿ ਦੀਂ ਕਿ ਮੇਰੇ ਲਈ ਚਟਪਟੇ ਛੋਲੇ ਤੇ ਭਟੂਰੇ ਬਣਾ ਦੇਵੇ ਤੇ ਬੱਚਿਆਂ ਦੀ ਪਸੰਦ ਦੀ ਖੀਰ ਵੀ। ਕੁੜੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਪੁੱਤ, ਬਹੂ ਤੇਰੀ ਜਾਂ ਮੇਰੀ ਨੌਕਰ ਨਹੀਂ ਲੱਗੀ ਜਿਹੜੀ ਮੇਰੇ ਕਹਿਣ ਤੇ ਉਹ ਤੇਰੀ ਪਸੰਦ ਦਾ ਖਾਣਾ ਬਣਾਊਗੀ। ਤੂੰ ਆਏਂਗੀ ਤਾਂ ਤੈਨੂੰ ਖੁਦ ਹੀ ਬਣਾਉਣਾ ਪੈਣਾ ਆ। ਇਸ ਲਈ ਚੰਗਾ ਇਹੋ ਆ ਕਿ ਤੂੰ ਆਪਣੇ ਸਹੁਰੇ ਹੀ ਰਹਿ, ਪੇਕੇ ਆ ਕੇ ਤੂੰ ਕੀ ਕਰਨਾ ਆ? ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਹਰਲੀਨ ਦਾ ਮੂੰਹ ਹੈਰਾਨੀ ਨਾਲ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਕਿ ਮੇਰੀ ਮਾਂ ਮੈਨੂੰ ਪੇਕੇ ਆਉਣ ਤੋਂ ਮਨਾ ਕਰ ਰਹੀ ਆ। ਕੀ ਇੱਥੇ ਕੁਝ ਹੋਇਆ ਆ? ਤੁਹਾਨੂੰ ਪਤਾ ਆ ਨਾ ਕਿ ਮੈਂ ਛੇ ਸੱਤ ਦਿਨਾਂ ਬਾਅਦ ਜਦੋਂ ਤੱਕ ਤੁਹਾਨੂੰ ਵੇਖ ਨਾ ਲਵਾਂ, ਮੈਨੂੰ ਚੈਨ ਨਹੀਂ ਮਿਲਦਾ। ਪੂਰਾ ਹਫ਼ਤਾ ਤਾਂ ਟਾਈਮ ਨਹੀਂ ਮਿਲਦਾ ਤੁਹਾਡੇ ਕੋਲ ਆਉਣ ਨੂੰ, ਇੱਕ ਐਤਵਾਰ ਹੀ ਹੁੰਦਾ ਆ, ਤਾਂ ਉਹ ਵੀ ਤੁਸੀਂ ਮੈਨੂੰ ਆਪਣੇ ਕੋਲ ਆਉਣ ਤੋਂ ਰੋਕ ਰਹੇ ਹੋ। ਇਹੋ ਜਿਹਾ ਕੀ ਹੋਇਆ ਆ ਮਾਂ? ਹਰਲੀਨ ਦੀ ਗੱਲ ਸੁਣ ਕੇ ਮਾਂ ਚੁੱਪ ਰਹੀ। ਉਹਨੇ ਚੁੱਪਚਾਪ ਬਿਨਾਂ ਕੁਝ ਕਹੇ ਹੀ ਫੋਨ ਕੱਟ ਦਿੱਤਾ। ਅਸਲ ਵਿੱਚ ਸੁਰਜੀਤ ਕੌਰ ਦਾ ਇੱਕ ਮੁੰਡਾ ਕਿਰਤ ਤੇ ਕੁੜੀ ਹਰਲੀਨ ਸੀ। ਦੋਵਾਂ ਬੱਚਿਆਂ ਦਾ ਵਿਆਹ ਹੋ ਚੁੱਕਾ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਕੀਰਤ ਆਪਣੀ ਘਰਵਾਲੀ ਕਮਲ ਨੂੰ ਲੈ ਕੇ ਸ਼ਹਿਰ ਨੌਕਰੀ ਕਰਦਾ ਸੀ ਤੇ ਸੁਰਜੀਤ ਕੌਰ ਆਪਣੇ ਪਤੀ ਦੇ ਨਾਲ ਪਿੰਡ ਹੀ ਰਹਿੰਦੀ। ਪਰ ਕਿਸਮਤ ਨੇ ਇਹੋ ਜਿਹੀ ਕਰਵਟ ਬਦਲੀ ਕਿ ਸੁਰਜੀਤ ਕੌਰ ਦੇ ਪਤੀ ਦੀ ਮੌਤ ਹੋ ਗਈ ਤੇ ਉਹ ਕੀਰਤ ਤੇ ਕਮਲ ਨਾਲ ਸ਼ਹਿਰ ਹੀ ਰਹਿਣ ਲੱਗੀ। ਇੱਥੇ ਜਿਵੇਂ ਹੀ ਹਰਲੀਨ ਨੂੰ ਪਤਾ ਲੱਗਾ ਕਿ ਮਾਂ ਸ਼ਹਿਰ ਚਲੀ ਗਈ ਆ, ਤਾਂ ਉਹਨੇ ਵੀ ਆਪਣੇ ਪਤੀ ਦਾ ਟਰਾਂਸਫਰ ਉਸੇ ਸ਼ਹਿਰ ਵਿੱਚ ਕਰਵਾ ਦਿੱਤਾ ਤੇ ਆਪਣੇ ਪੇਕਿਆਂ ਤੋਂ ਘਰ ਤੋਂ ਥੋੜ੍ਹੀ ਦੂਰੀ ਤੇ ਹੀ ਕਿਰਾਏ ਦਾ ਇੱਕ ਘਰ ਲੈ ਕੇ ਰਹਿਣ ਲੱਗੀ। ਪੇਕਿਆਂ ਦਾ ਘਰ ਨੇੜੇ ਹੋਣ ਕਰਕੇ ਉਹ ਅਕਸਰ ਉੱਥੇ ਆਉਂਦੀ ਜਾਂਦੀ ਰਹਿੰਦੀ। ਹਰ ਸ਼ਨੀਵਾਰ ਰਾਤ ਨੂੰ ਆਪਣੇ ਪਤੀ ਤੇ ਬੱਚਿਆਂ ਨੂੰ ਲੈ ਕੇ ਉਹ ਉੱਥੇ ਚਲੀ ਜਾਂਦੀ, ਇਹ ਕਹਿ ਕੇ ਕਿ ਮੰਮੀ, ਜਦੋਂ ਤੱਕ ਮੈਂ ਤੈਨੂੰ ਵੇਖਾਂ ਨਾ, ਮੈਨੂੰ ਚੈਨ ਨਹੀਂ ਮਿਲਦਾ। ਸੁਰਜੀਤ ਕੌਰ ਨੂੰ ਲੱਗਾ ਕਿ ਮੇਰੀ ਕੁੜੀ ਦਾ ਇਹ ਪਿਆਰ ਆ ਜਿਹੜੀ ਮੇਰੇ ਲਈ ਪਰੇਸ਼ਾਨ ਰਹਿੰਦੀ ਆ। ਸੁਰਜੀਤ ਕੌਰ ਕਮਲ ਦੀ ਚਲਾਕੀ ਸਮਝ ਨਹੀਂ ਸਕੀ ਸੀ ਤੇ ਉਹਦੀਆਂ ਗੱਲਾਂ 'ਚ ਪੀਸਦੀ ਰਹਿੰਦੀ ਸੀ ਵਿਚਾਰੀ ਕਮਲ। ਹਰਲੀਨ ਦਾ ਇਵੇਂ ਹਰ ਐਤਵਾਰ ਪੂਰੇ ਪਰਿਵਾਰ ਨਾਲ ਆ ਜਾਣਾ ਕਮਲ ਨੂੰ ਭਾਰੀ ਪੈਂਦਾ ਸੀ, ਕਿਉਂਕਿ ਹਰਲੀਨ ਹਰ ਸ਼ਨੀਵਾਰ ਆਉਣ ਤੋਂ ਪਹਿਲਾਂ ਫੋਨ ਕਰਕੇ ਸਵੇਰੇ ਹੀ ਆਪਣੇ ਪਸੰਦ ਦੇ ਖਾਣੇ ਦੀਆਂ ਚੀਜ਼ਾਂ ਦੱਸ ਦਿੰਦੀ। ਹਰਲੀਨ ਦੀ ਪਸੰਦ ਵੱਖ ਹੁੰਦੀ, ਬੱਚਿਆਂ ਦੀ ਪਸੰਦ ਵੱਖ ਤੇ ਪਤੀ ਦੀ ਵੱਖ।
ਸ਼ਨੀਵਾਰ ਰਾਤ ਖਾਣਾ, ਫਿਰ ਐਤਵਾਰ ਦੀ ਸਵੇਰ ਚਾਹ ਨਾਸ਼ਤਾ, ਦੁਪਹਿਰ ਦੇ ਖਾਣੇ ਤੋਂ ਲੈ ਕੇ ਰਾਤ ਦੇ ਡਿਨਰ ਤੱਕ ਸਭ ਕੁਝ ਹਰਲੀਨ ਦੇ ਹਿਸਾਬ ਨਾਲ ਹੀ ਬਣਦਾ। ਸੋਮਵਾਰ ਸਵੇਰੇ ਬੱਚਿਆਂ ਦਾ ਟਿਫਨ, ਪਤੀ ਦਾ ਟਿਫਨ ਤੇ ਹਰਲੀਨ ਦਾ ਨਾਸ਼ਤਾ ਹੋ ਜਾਣ ਤੋਂ ਬਾਅਦ ਹੀ ਉਹ ਆਪਣੇ ਘਰ ਵਾਪਸ ਜਾਂਦੀ, ਜਿਹਦੇ ਚੱਲਦੇ ਕਮਲ ਹੁਣ ਬਿਲਕੁਲ ਪਰੇਸ਼ਾਨ ਹੋ ਚੁੱਕੀ ਸੀ। ਕੀਰਤ ਦੀ ਵੀ ਇੱਕ ਹੀ ਛੁੱਟੀ ਹੁੰਦੀ ਸੀ ਐਤਵਾਰ ਨੂੰ, ਤੇ ਐਤਵਾਰ ਕਮਲ ਇੰਨਾ ਵਿਅਸਤ ਹੋ ਜਾਂਦੀ ਕਿ ਨਾ ਤਾਂ ਉਹ ਕੀਰਤ ਨੂੰ ਟਾਈਮ ਦੇ ਪਾਉਂਦੀ ਤੇ ਨਾ ਹੀ ਉਹਦੇ ਨਾਲ ਬਹਿ ਕੇ ਇੱਕ ਕੱਪ ਚਾਹ ਚੰਗੀ ਤਰ੍ਹਾਂ ਪੀ ਪਾਉਂਦੀ। ਘੁੰਮਣ ਫਿਰਨ ਬਾਹਰ ਜਾਣ ਦੀ ਤਾਂ ਗੱਲ ਜਿਵੇਂ ਜਿਵੇਂ ਸੁਪਨਾ ਹੀ ਹੋ ਗਈ ਸੀ। ਇਸ ਸਭ ਤੋਂ ਪਰੇਸ਼ਾਨ ਹੋ ਕੇ ਇੱਕ ਦਿਨ ਕਮਲ ਨੇ ਕੀਰਤ ਨੂੰ ਕਿਹਾ, ਕੀਰਤ, ਕੀ ਹਰ ਹਫ਼ਤੇ ਭੈਣ ਦਾ ਇੱਥੇ ਆਉਣਾ ਜ਼ਰੂਰੀ ਆ, ਉਹ ਵੀ ਪੂਰੇ ਪਰਿਵਾਰ ਦੇ ਨਾਲ? ਜੇ ਇਵੇਂ ਹੀ ਚੱਲਦਾ ਰਿਹਾ ਤਾਂ ਮੈਂ ਤਾਂ ਬਸ ਨੌਕਰਾਣੀ ਬਣ ਕੇ ਹੀ ਰਹਿ ਜੂੰਗੀ। ਮੈਂ ਨਾ ਤਾਂ ਤੇਰੇ ਲਈ ਟਾਈਮ ਕੱਢ ਪਾ ਰਹੀ ਹਾਂ ਤੇ ਨਾ ਹੀ ਖੁਦ ਲਈ। ਆਖਿਰ ਇਹ ਕਦੋਂ ਤੱਕ ਚੱਲੂਗਾ? ਕੀਰਤ ਨੂੰ ਵੀ ਹਰਲੀਨ ਦੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਸੀ ਕਿ ਉਹ ਹਰ ਹਫ਼ਤੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਆ ਕੇ ਇੱਥੇ ਬਹਿ ਜਾਂਦੀ ਆ। ਘਰ ਦਾ ਖਰਚਾ, ਘਰ ਦਾ ਮਾਹੌਲ ਤੇ ਕਮਲ ਦਾ ਚਿੜਚਿੜਾਪਨ ਸਭ ਕੁਝ ਵਧਦਾ ਹੀ ਜਾ ਰਿਹਾ ਸੀ। ਫਿਰ ਵੀ ਕੀਰਤ ਨੇ ਕਮਲ ਨੂੰ ਸਮਝਾਉਂਦੇ ਹੋਏ ਕਿਹਾ, ਕਮਲ, ਤੈਨੂੰ ਤਾਂ ਪਤਾ ਆ ਨਾ ਹਰਲੀਨ ਦੀਆਂ ਹਰਕਤਾਂ, ਉਹਨੂੰ ਤਾਂ ਬਸ ਵਿਹਲੀ ਬਹਿ ਕੇ ਖਾਣ ਨਾਲ ਮਤਲਬ ਆ। ਇੱਕ ਨੰਬਰ ਦੀ ਕੰਮਚੋਰ ਤੇ ਕੰਜੂਸ ਆ ਉਹ। ਪੈਸੇ ਬਚਾਉਣ ਤੇ ਮਿਹਨਤ ਨਾ ਕਰਨੀ ਪਵੇ, ਇਸੇ ਲਈ ਭੱਜ ਭੱਜ ਕੇ ਉਹ ਇੱਥੇ ਆਉਂਦੀ ਆ। ਇੱਥੇ ਉਹਨੂੰ ਉਹਦੀ ਪਸੰਦ ਦੇ ਖਾਣੇ ਜੋ ਮਿਲ ਜਾਂਦੇ ਆ, ਹੋਰ ਉਹਨੂੰ ਕੀ ਚਾਹੀਦਾ ਆ? ਜੇ ਮੈਂ ਕੁਝ ਕਹਾਂ ਤਾਂ ਉਹਨੂੰ ਬੁਰਾ ਲੱਗੂਗਾ। ਇੱਕ ਵਾਰ ਤੂੰ ਹੀ ਕਹਿ ਕੇ ਵੇਖ ਲਾ, ਕੀ ਪਤਾ ਸਮਝ ਜਾਵੇ। ਕੀਰਤ ਦੀ ਗੱਲ ਸੁਣ ਕੇ ਕੁਝ ਸੋਚਦੇ ਹੋਏ ਦੁਬਾਰਾ ਜਦੋਂ ਹਰਲੀਨ ਆਈ ਤਾਂ ਗੱਲਾਂ ਗੱਲਾਂ ਵਿੱਚ ਕਮਲ ਨੇ ਜਾਣ ਬੁੱਝ ਕੇ ਗੱਲਾਂ ਛੇੜ ਲਈਆਂ। ਉਹਨੇ ਕਿਹਾ, ਭੈਣੇ, ਹੁਣ ਤਾਂ ਤੁਸੀਂ ਹਰ ਐਤਵਾਰ ਇੱਥੇ ਆ ਜਾਂਦੇ ਹੋ। ਜਦੋਂ ਤੱਕ ਤੁਸੀਂ ਇੱਥੇ ਨਹੀਂ ਆਉਂਦੇ, ਸਾਨੂੰ ਲੱਗਦਾ ਹੀ ਨਹੀਂ ਕਿ ਐਤਵਾਰ ਆਇਆ ਆ। ਆਪਣੀ ਭਾਬੀ ਦੀ ਗੱਲ ਸੁਣ ਕੇ ਮੁਸਕਰਾਉਂਦੇ ਹੋਏ ਹਰਲੀਨ ਨੇ ਕਿਹਾ, ਹਾਂ ਭਾਬੀ, ਮੈਂ ਵੀ ਤਾਂ ਐਤਵਾਰ ਦਾ ਹੀ ਇੰਤਜ਼ਾਰ ਕਰਦੀ ਹਾਂ। ਤੁਹਾਨੂੰ ਤਾਂ ਪਤਾ ਹੀ ਆ ਨਾ ਕਿ ਮੈਂ ਮਾਂ ਬਿਨਾਂ ਨਹੀਂ ਰਹਿ ਸਕਦੀ। ਇਹਨਾਂ ਕਰਕੇ ਮੈਂ ਭੱਜ ਭੱਜ ਕੇ ਇੱਥੇ ਆਉਂਦੀ ਹਾਂ, ਨਹੀਂ ਤਾਂ ਮੈਨੂੰ ਕੀ ਲੋੜ ਪਈ ਆ, ਕੌਣ ਇੰਨੀ ਦੂਰੋਂ ਆਵੇ, ਕਿਰਾਇਆ ਵੀ ਪਤਾ ਕਿੰਨਾ ਲੱਗ ਜਾਂਦਾ ਆ। ਬਸ ਫਿਰ ਕੀ ਸੀ, ਇਹੋ ਤਾਂ ਸੁਣਨਾ ਚਾਹੁੰਦੀ ਸੀ ਕਮਲ।
ਤਾਂ ਉਹਨੇ ਤੁਰੰਤ ਕਿਹਾ, ਤਾਂ ਭੈਣੇ ਤੁਸੀਂ ਪਰੇਸ਼ਾਨ ਨਾ ਹੋਇਆ ਕਰੋ, ਜੇ ਤੁਹਾਨੂੰ ਆਉਣ 'ਚ ਦਿੱਕਤ ਹੁੰਦੀ ਆ ਤਾਂ ਕੋਈ ਗੱਲ ਨਹੀਂ, ਹੁਣ ਅਗਲੇ ਸ਼ਨੀਵਾਰ ਮੈਂ ਚੇਤੇ ਨਾਲ ਤੇ ਹਰ ਸ਼ਨੀਵਾਰ ਮੰਮੀ ਨੂੰ ਤੁਹਾਡੇ ਘਰ ਭੇਜ ਦਿਆ ਕਰੂੰਗੀ। ਕੀਰਤ ਨੂੰ ਕਹਿ ਦੂੰਗੀ ਕਿ ਉਹ ਮੰਮੀ ਨੂੰ ਤੁਹਾਡੇ ਘਰ ਛੱਡ ਆਉਣ ਤੇ ਤੁਸੀਂ ਆਪਣੀ ਮੰਮੀ ਨੂੰ ਮਿਲ ਲਿਆ ਕਰਿਓ, ਤੇ ਤੁਹਾਡਾ ਕਿਰਾਇਆ ਵੀ ਬਚ ਜਾਊਗਾ ਤੇ ਮੰਮੀ ਜੀ ਦਾ ਵੀ ਥੋੜ੍ਹਾ ਦਿਲ ਲੱਗ ਜਾਇਆ ਕਰੂਗਾ, ਥੋੜ੍ਹਾ ਮਾਹੌਲ ਬਦਲ ਜਾਊਗਾ। ਨਹੀਂ ਤਾਂ ਮੰਮੀ ਜੀ ਵੀ ਇੱਥੇ ਬੈਠੇ ਬੈਠੇ ਬੋਰ ਹੋ ਜਾਂਦੇ ਆ। ਕਿਉਂ ਮੰਮੀ ਜੀ? ਕਹਿੰਦੇ ਹੋਏ ਕਮਲ ਨੇ ਆਪਣੀ ਸੱਸ ਵੱਲ ਵੇਖਿਆ ਤਾਂ ਉਹਨਾਂ ਨੇ ਕਿਹਾ, ਹਾਂ ਬਹੂ, ਸ਼ਾਇਦ ਤੂੰ ਸਹੀ ਕਹਿੰਦੀ ਆ। ਸੁਣ ਹਰਲੀਨ ਪੁੱਤ, ਹੁਣ ਅਗਲੇ ਸ਼ਨੀਵਾਰ ਤੂੰ ਨਾ ਆਈ, ਮੈਂ ਆਪੇ ਤੇਰੇ ਕੋਲ ਆ ਜਾਊਂਗੀ। ਉਹ ਕੀ ਆ ਨਾ, ਤੇਰੇ ਘਰ ਦਾ ਮਾਹੌਲ ਮੈਨੂੰ ਬੜਾ ਚੰਗਾ ਲੱਗਦਾ ਆ। ਤੇਰੇ ਮਹੱਲੇ ਦੇ ਲੋਕ ਸਾਰੇ ਬੜੇ ਚੰਗੇ ਆ, ਰੌਣਕ ਲੱਗੀ ਰਹਿੰਦੀ ਆ ਗਲੀ 'ਚ, ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਆ, ਤਾਂ ਮੇਰਾ ਵੀ ਦਿਲ ਲੱਗ ਜੂਗਾ। ਇੱਥੇ ਤਾਂ ਸੁਸਾਇਟੀ 'ਚ ਸਾਰੇ ਆਪਣੇ ਆਪਣੇ ਘਰਾਂ 'ਚ ਹੀ ਵੜੇ ਰਹਿੰਦੇ ਆ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਹੀ ਨਹੀਂ। ਚੱਲ ਹੁਣ ਪੱਕਾ ਹੋ ਗਿਆ, ਅਗਲੀ ਵਾਰ ਮੈਂ ਹੀ ਤੇਰੇ ਘਰ ਆ ਜਾਊਂਗੀ। ਇੰਨਾ ਸੁਣਦਿਆਂ ਹੀ ਹਰਲੀਨ ਅੰਦਰ ਹੀ ਅੰਦਰ ਚਿੜ ਗਈ। ਉਹ ਆਪਣੀਆਂ ਹੀ ਗੱਲਾਂ 'ਚ ਫਸ ਗਈ ਸੀ। ਇਹ ਨਹੀਂ ਸੀ ਚਾਹੁੰਦੀ ਉਹ, ਪਰ ਜਦੋਂ ਮਾਂ ਨੇ ਹੀ ਕਹਿ ਦਿੱਤਾ ਤਾਂ ਭਲਾ ਮਨਾ ਕਿਵੇਂ ਕਰਦੀ। ਜ਼ਬਰਦਸਤੀ ਮੁਸਕਰਾਉਂਦੇ ਹੋਏ ਉਹਨੇ ਕਿਹਾ, ਹਾਂ ਬਿਲਕੁਲ ਮਾਂ, ਮੈਂ ਤਾਂ ਤੁਹਾਨੂੰ ਹੀ ਮਿਲਣਾ ਹੁੰਦਾ ਆ, ਅਗਲੇ ਸ਼ਨੀਵਾਰ ਤੁਸੀਂ ਹੀ ਆ ਜਿਓ ਮੇਰੇ ਕੋਲ। ਹੁਣ ਜਦੋਂ ਅਗਲਾ ਸ਼ਨੀਵਾਰ ਆਇਆ ਤਾਂ ਕਮਲ ਨੇ ਕੀਰਤ ਨੂੰ ਕਹਿ ਕੇ ਮਾਂ ਨੂੰ ਹਰਲੀਨ ਦੇ ਘਰ ਭੇਜ ਦਿੱਤਾ। ਪਹਿਲੇ ਦਿਨ ਤਾਂ ਹਰਲੀਨ ਮਾਂ ਨੂੰ ਵੇਖ ਕੇ ਖੁਸ਼ ਹੋਈ ਤੇ ਖੁਸ਼ ਹੋ ਹੋ ਕੇ ਗੱਲਾਂ ਕਰਦੀ ਰਹੀ। ਐਤਵਾਰ ਵੀ ਲੰਘ ਗਿਆ, ਪਰ ਜਦੋਂ ਦੋ ਤਿੰਨ ਐਤਵਾਰ ਲਗਾਤਾਰ ਇਵੇਂ ਹੀ ਮਾਂ ਧੀ ਦੇ ਘਰ ਜਾਣ ਲੱਗੀ ਤਾਂ ਹੁਣ ਹਰਲੀਨ ਦਾ ਵਿਹਾਰ ਬਦਲਣ ਲੱਗਾ ਸੀ। ਹੁਣ ਉਹ ਜਾਣ ਬੁੱਝ ਕੇ ਮਾਂ ਨੂੰ ਵੇਖਦੇ ਹੀ ਆਪਣੇ ਆਪ ਨੂੰ ਕੰਮਾਂ 'ਚ ਬਿਜ਼ੀ ਰੱਖਦੀ। ਇੱਥੋਂ ਤੱਕ ਕਿ ਦੋ ਤਿੰਨ ਘੰਟੇ ਤਾਂ ਉਹ ਗੁਆਂਢੀਆਂ ਦੇ ਘਰ ਹੀ ਕੱਢ ਆਉਂਦੀ ਕਿਸੇ ਨਾ ਕਿਸੇ ਬਹਾਨੇ, ਤੇ ਵਿਚਾਰੀ ਮਾਂ ਧੀ ਦੇ ਘਰ ਆ ਕੇ ਸਾਰਾ ਦਿਨ ਬੈਠੀ ਰਹਿੰਦੀ ਇਕੱਲੀ। ਇੱਥੋਂ ਤੱਕ ਕਿ ਹੌਲੀ-ਹੌਲੀ ਹਰਲੀਨ ਨੇ ਉਹਨਾਂ ਨਾਲ ਗੱਲ ਕਰਨਾ ਵੀ ਬੰਦ ਕਰ ਦਿੱਤਾ। ਪਹਿਲਾਂ ਵਾਂਗ ਗੱਲ ਹੀ ਨਹੀਂ ਕਰਦੀ ਸੀ। ਉਹ ਬਹਾਨਾ ਇਹ ਕਰ ਦਿੰਦੀ ਕਿ ਮਾਂ ਕੰਮ ਤੋਂ ਵਿਹਲ ਮਿਲੂ ਤਾਂ ਹੀ ਮੈਂ ਤੇਰੇ ਨਾਲ ਗੱਲਾਂ ਕਰੂੰ, ਤੂੰ ਵੇਖਦੀ ਆਂ ਕਿੰਨਾ ਕੰਮ ਵੱਧ ਜਾਂਦਾ ਆ ਮੇਰਾ।
ਐਤਵਾਰ ਨੂੰ ਹਰਲੀਨ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਹੁਣ ਮਾਂ ਨੂੰ ਲੱਗਣ ਲੱਗਾ ਕਿ ਹਰਲੀਨ ਮੇਰੇ ਤੋਂ ਅੱਕ ਗਈ ਆ। ਇਸ ਲਈ ਜਦੋਂ ਦੁਬਾਰਾ ਫਿਰ ਉਹ ਸ਼ਨੀਵਾਰ ਨੂੰ ਹਰਲੀਨ ਦੇ ਘਰ ਨਾ ਗਈ ਤਾਂ ਇੱਧਰ ਜਦੋਂ ਸ਼ਨੀਵਾਰ ਆਇਆ ਤਾਂ ਹਰਲੀਨ ਦੇ ਦਿਲ ਦੀਆਂ ਧੜਕਣਾਂ ਵਧਣ ਲੱਗੀਆਂ ਕਿ ਕਿਤੇ ਮਾਂ ਫੇਰ ਨਾ ਆ ਜਾਵੇ। ਹੌਲੀ ਹੌਲੀ ਸ਼ਨੀਵਾਰ ਦੀ ਰਾਤ ਵੀ ਲੰਘ ਗਈ ਤੇ ਐਤਵਾਰ ਵੀ ਲੰਘ ਗਿਆ, ਮਾਂ ਨਾ ਆਈ ਤਾਂ ਹਰਲੀਨ ਨੇ ਸੁੱਖ ਦਾ ਸਾਹ ਲਿਆ। ਐਵੇਂ ਹੀ ਦੋ ਤਿੰਨ ਸ਼ਨੀਵਾਰ ਲਗਾਤਾਰ ਉਹ ਡਰਦੀ ਰਹਿੰਦੀ ਕਿ ਕਿਤੇ ਮਾਂ ਨਾ ਆ ਜਾਵੇ। ਇਸੇ ਡਰ ਤੋਂ ਉਹ ਫੋਨ ਵੀ ਨਾ ਕਰਦੀ। ਪਰ ਜਦੋਂ ਹੌਲੀ-ਹੌਲੀ ਕਰਕੇ ਇੱਕ ਮਹੀਨਾ ਲੰਘ ਗਿਆ, ਨਾ ਮਾਂ ਆਈ ਤੇ ਨਾ ਹੀ ਉਹਨਾਂ ਦਾ ਕੋਈ ਫੋਨ ਆਇਆ, ਤਾਂ ਜਦੋਂ ਇੱਕ ਮਹੀਨੇ ਬਾਅਦ ਹਰਲੀਨ ਨੂੰ ਲੱਗਾ ਕਿ ਹੁਣ ਮਾਂ ਨੇ ਨਹੀਂ ਆਉਣਾ, ਤਾਂ ਉਹਨੇ ਫਿਰ ਆਪਣੀ ਮਾਂ ਨੂੰ ਫੋਨ ਕੀਤਾ ਤੇ ਬੜੀਆਂ ਹੀ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੀ ਤੇ ਕਹਿਣ ਲੱਗੀ, ਮੰਮੀ ਤੂੰ ਆਈ ਨਹੀਂ, ਇੱਕ ਮਹੀਨਾ ਲੰਘ ਗਿਆ ਆ, ਮੈਂ ਤਾਂ ਤੈਨੂੰ ਉਡੀਕਦੀ ਰਹੀ। ਹੁਣ ਮਾਂ ਵੀ ਕਿਤੇ ਨਾ ਕਿਤੇ ਆਪਣੀ ਕੁੜੀ ਦੀਆਂ ਹਰਕਤਾਂ ਸਮਝ ਚੁੱਕੀ ਸੀ ਕਿ ਇਹ ਪਿਆਰ ਨਾਲ ਮੈਨੂੰ ਮਿਲਣ ਨਹੀਂ ਆਉਂਦੀ, ਇਹ ਕੰਮ ਚੋਰ ਆ, ਕੰਮ ਤੋਂ ਡਰਦੀ ਸਾਰੇ ਪਰਿਵਾਰ ਨੂੰ ਲੈ ਕੇ ਇੱਥੇ ਬਹਿ ਜਾਂਦੀ ਆ ਕੇ। ਇਹਨੂੰ ਆਪਣੀ ਮਾਂ ਨਾਲ ਕੋਈ ਪਿਆਰ ਨਹੀਂ, ਕੋਈ ਮੋਹ ਤੇ ਨਹੀਂ। ਫਿਲਹਾਲ ਕੁੜੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਪੁੱਤ ਇਹੋ ਤੇ ਮੈਂ ਸੋਚਦੀ ਸਾਂ ਕਿ ਹਰ ਹਫ਼ਤੇ ਜਿਹੜੀ ਕੁੜੀ ਮੈਨੂੰ ਵੇਖੇ ਬਿਨਾਂ ਰਹਿ ਨਹੀਂ ਪਾਉਂਦੀ ਸੀ, ਅੱਜ ਇੱਕ ਮਹੀਨੇ ਤੋਂ ਉਹਨੂੰ ਮੇਰਾ ਕੋਈ ਚੇਤਾ ਨਹੀਂ ਆਇਆ। ਉਹਨੇ ਮੈਨੂੰ ਫੋਨ ਤੱਕ ਨਹੀਂ ਕੀਤਾ, ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਮਾਂ ਮੇਰੇ ਕੋਲ ਆ ਜਾ। ਹੁਣ ਕਿਵੇਂ ਰਹਿ ਲੈਨੀ ਆ ਮੇਰੇ ਬਿਨਾਂ ਤੂੰ? ਮੈਨੂੰ ਵੇਖੇ ਤਾਂ ਹੁਣ ਇੱਕ ਮਹੀਨਾ ਹੋ ਗਿਆ ਨਾ ਤੈਨੂੰ। ਮਾਂ ਦੀ ਗੱਲ ਸੁਣ ਕੇ ਹਰਲੀਨ ਚੁੱਪ ਜਿਹੀ ਹੋ ਗਈ ਤੇ ਬਹਾਨੇ ਬਣਾਉਂਦੇ ਹੋਏ ਜ਼ਬਰਦਸਤੀ ਹੱਸਦੀ ਹੋਈ ਬੋਲੀ, ਲੈ ਮੰਮੀ ਮੈਂ ਤਾਂ ਤੈਨੂੰ ਉਡੀਕਦੀ ਸੀ, ਹੁਣ ਤੁਹਾਡੇ ਕੋਲੋਂ ਨਹੀਂ ਆਇਆ ਗਿਆ ਤਾਂ ਲੱਗਦਾ ਆ ਮੈਨੂੰ ਹੀ ਆਉਣਾ ਪਊਗਾ। ਰੁਕ, ਮੈਂ ਹੁਣੇ ਇੱਕ ਘੰਟੇ ਦੇ ਅੰਦਰ ਅੰਦਰ ਤੇਰੇ ਕੋਲ ਪਹੁੰਚਦੀ ਆਂ। ਬਸ ਭਾਬੀ ਨੂੰ ਕਹਿ ਦੀਂ ਕਿ ਮੇਰੀ ਪਸੰਦ ਦੇ ਛੋਲੇ ਭਟੂਰੇ ਜ਼ਰੂਰ ਬਣਾ ਕੇ ਰੱਖੇ, ਤੇ ਬਾਕੀ ਬੱਚਿਆਂ ਦੀ ਪਸੰਦ ਤੇ ਮੇਰੇ ਪਤੀ ਦੀ ਪਸੰਦ ਤਾਂ ਉਹਨੂੰ ਪਹਿਲਾਂ ਹੀ ਪਤਾ ਆ। ਜਿਵੇਂ ਹੀ ਇਹ ਕਹਿ ਕੇ ਹਰਲੀਨ ਫੋਨ ਕੱਟਣ ਲੱਗੀ ਤਾਂ ਮਾਂ ਨੇ ਕਿਹਾ, ਨਹੀਂ ਹਰਲੀਨ, ਬਹੂ ਮੇਰੀ ਜਾਂ ਤੇਰੀ ਨੌਕਰ ਨਹੀਂ ਆ ਜਿਹੜੀ ਉਹ ਮੇਰੇ ਕਹਿਣ ਤੇ, ਮੇਰੇ ਆਰਡਰ ਦੇਣ ਤੇ ਤੇਰੀ ਪਸੰਦ ਦਾ ਖਾਣਾ ਬਣਾ ਕੇ ਰੱਖ ਦੂਗੀ। ਜੇ ਤੂੰ ਆਉਣਾ ਆ ਤਾਂ ਬੇਸ਼ੱਕ ਆ ਜਾ, ਪਰ ਖਾਣਾ ਤੈਨੂੰ ਇੱਥੇ ਆ ਕੇ ਆਪ ਹੀ ਬਣਾਉਣਾ ਪੈਣਾ ਆ, ਕਿਉਂਕਿ ਅੱਜ ਤੋਂ ਬਾਅਦ ਮੈਂ ਬਹੂ ਨੂੰ ਵੀ ਐਤਵਾਰ ਦੀ ਛੁੱਟੀ ਕਰ ਦਿੱਤੀ ਆ। ਹੁਣ ਉਹ ਵੀ ਆਪਣੇ ਪਤੀ ਨਾਲ ਹਰ ਐਤਵਾਰ ਕਿਤੇ ਬਾਹਰ ਘੁੰਮਣ ਜਾਇਆ ਕਰੂਗੀ। ਮੈਂ ਵੀ ਘਰ ਇਕੱਲੀ ਆ, ਤੂੰ ਆਉਣਾ ਆ ਤੇ ਆ ਜਾ।
ਕੀ? ਮਾਂ ਦੀ ਗੱਲ ਸੁਣ ਕੇ ਹੈਰਾਨੀ ਨਾਲ ਹਰਲੀਨ ਨੇ ਕਿਹਾ, ਮਾਂ, ਮੈਂ ਤੁਹਾਡੇ ਕੋਲ ਆਉਣਾ ਆ ਤਾਂ ਫਿਰ ਭਾਬੀ ਕਿਵੇਂ ਘੁੰਮਣ ਜਾ ਸਕਦੀ ਆ? ਤਾਂ ਮਾਂ ਨੇ ਤੁਰੰਤ ਹੀ ਕਿਹਾ, ਕਿਉਂ ਨਹੀਂ ਜਾ ਸਕਦੀ? ਜਦੋਂ ਤੂੰ ਆਪਣੀ ਮਾਂ ਨੂੰ ਇਕੱਲੀ ਛੱਡ ਕੇ ਜਾ ਸਕਦੀ ਆ ਤਾਂ ਬਹੂ ਕਿਉਂ ਨਹੀਂ ਜਾ ਸਕਦੀ ਭਲਾ? ਵੈਸੇ ਵੀ ਤੇਰੇ ਆਉਣ ਨਾਲ ਉਹਦੇ ਕੰਮ ਵੱਧ ਜਾਂਦੇ ਆ। ਐਤਵਾਰ ਨੂੰ ਜਦੋਂ ਇੱਕ ਧੀ ਆਪਣੀ ਮਾਂ ਨੂੰ ਵੇਖ ਕੇ ਘਬਰਾ ਸਕਦੀ ਆ ਤਾਂ ਬਹੂ ਸੱਸ ਤੇ ਨਨਾਣ ਨੂੰ ਵੇਖ ਕੇ ਕਿਉਂ ਨਹੀਂ ਘਬਰਾ ਸਕਦੀ ਭਲਾ? ਇਸੇ ਲਈ ਅੱਜ ਤੋਂ ਮੈਂ ਬਹੂ ਦੀ ਵੀ ਹਰ ਐਤਵਾਰ ਛੁੱਟੀ ਕਰ ਕਰਿਆ ਕਰੂੰਗੀ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਪਤੀ ਨਾਲ ਬਾਹਰ ਰਹੂਗੀ, ਨਾ ਕਿਸੇ ਦੇ ਪਸੰਦ ਦਾ ਖਾਣਾ ਬਣਾਊਗੀ ਤੇ ਨਾ ਹੀ ਕਿਸੇ ਦੇ ਸਵਾਗਤ ਦੀ ਤਿਆਰੀ ਕਰੂਗੀ। ਤੂੰ ਆਉਣਾ ਆ ਤਾਂ ਬੇਸ਼ੱਕ ਆ ਜਾ, ਪਰ ਇੱਥੇ ਆ ਕੇ ਕੰਮ ਤੈਨੂੰ ਖੁਦ ਹੀ ਕਰਨਾ ਪਊਗਾ। ਮਾਂ ਦੀ ਗੱਲ ਸੁਣ ਕੇ ਹਰਲੀਨ ਸਮਝ ਗਈ ਸੀ ਕਿ ਮਾਂ ਨੂੰ ਉਹਦੀਆਂ ਹਰਕਤਾਂ ਪਤਾ ਲੱਗ ਗਈਆਂ ਆ। ਮਾਂ ਸਮਝ ਗਈ ਆ ਕਿ ਮੈਂ ਬਸ ਉਹਨਾਂ ਨੂੰ ਮਿਲਣ ਦੇ ਬਹਾਨੇ ਪੇਕੇ ਆਉਣੀ ਸੀ। ਜਦੋਂ ਹਰਲੀਨ ਚਾਹ ਕੇ ਵੀ ਕੁਝ ਬੋਲ ਨਾ ਸਕੀ ਤਾਂ ਥੋੜ੍ਹੀ ਦੇਰ ਤੱਕ ਫੋਨ ਤੇ ਚੁੱਪ ਛਾਈ ਰਹੀ। ਫਿਰ ਮਾਂ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਪੁੱਤ, ਦੁਨੀਆ ਤੇ ਕੋਈ ਆਪਣਾ ਨਹੀਂ, ਨਾ ਧੀ ਨਾ ਪੁੱਤ, ਸਾਰੇ ਮਤਲਬੀ ਆ, ਮਤਲਬ ਦੇ ਸਾਥੀ ਆ। ਬਹੂ ਵਿਚਾਰੀ ਤਾਂ ਫਿਰ ਵੀ ਮੈਨੂੰ ਦੋ ਰੋਟੀਆਂ ਚੈਨ ਨਾਲ ਦੇ ਦਿੰਦੀ ਆ ਤੇ ਮੈਂ ਆਪਣੇ ਮਤਲਬ ਲਈ ਉਹਦੀ ਆਜ਼ਾਦੀ ਨਹੀਂ ਖੋਹ ਸਕਦੀ ਉਹਦੇ ਕੋਲੋਂ। ਇਸ ਲਈ ਅੱਜ ਤੋਂ ਬਾਅਦ ਹਰ ਐਤਵਾਰ ਉਹਦੇ ਨਾਂ ਕਰ ਦਿੱਤਾ ਆ ਮੈਂ, ਨਾ ਕਿ ਕਿਸੇ ਹੋਰ ਦੇ ਨਾਂ। ਕਹਿੰਦੇ ਹੋਏ ਮਾਂ ਨੇ ਫੋਨ ਕੱਟ ਦਿੱਤਾ। ਹੁਣ ਹਰਲੀਨ ਦੀ ਦੁਬਾਰਾ ਕਦੀ ਹਿੰਮਤ ਹੀ ਨਾ ਹੋਈ ਕਿ ਉਹ ਆਪਣੀ ਮਾਂ ਨੂੰ ਫੋਨ ਕਰਕੇ ਕੁਝ ਕਹਿ ਸਕੇ। ਇਸ ਲਈ ਚੁੱਪਚਾਪ ਉਹ ਆਪਣੇ ਘਰ ਹੀ ਰਹਿੰਦੀ। ਇੱਧਰ ਦਰਵਾਜ਼ੇ ਤੇ ਖੜੀ ਕਮਲ ਆਪਣੀ ਸੱਸ ਦੀਆਂ ਗੱਲਾਂ ਸੁਣ ਰਹੀ ਸੀ ਤੇ ਮਨ ਹੀ ਮਨ ਸੋਚ ਕੇ ਖੁਸ਼ ਹੋ ਰਹੀ ਸੀ ਕਿ ਚਲੋ ਘੱਟੋ ਘੱਟ ਮੰਮੀ ਨੂੰ ਤਾਂ ਸਮਝ ਆਇਆ ਕਿ ਉਹਨਾਂ ਦੀ ਕੁੜੀ ਕਿਹੜੀਆਂ ਕਰਤੂਤਾਂ ਕਰਦੀ ਆ ਤੇ ਉਹ ਇਹਨਾਂ ਨੂੰ ਕਿੰਨਾ ਕੁ ਪਿਆਰ ਕਰਦੀ ਆ। ਤੇ ਇੱਧਰ ਹਰਲੀਨ ਅੱਜ ਆਪਣੀਆਂ ਹੀ ਇਹਨਾਂ ਨੀਚ ਹਰਕਤਾਂ ਦਾ ਕਰਕੇ ਆਪਣੇ ਭਰਾ ਭਾਬੀ ਤੋਂ ਕੀ ਖੁਦ ਦੀ ਮਾਂ ਦੀਆਂ ਨਜ਼ਰਾਂ ਤੋਂ ਵੀ ਡਿੱਗ ਚੁੱਕੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।